ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਵੱਲ ਤੁਰਨਾ, ਮਾਤਾ ਗੁਜਰੀ ਨਾਲ ਸਵਾਲ ਜਵਾਬ ਇਹ ਇਉਂ ਹੋ ਰਹੇ ਹਨ। ਦਿੱਲੀ ਵੱਲ ਜਾਣ ਵਾਲਿਆ, ਸਾਡੇ ਤੂੰ ਪੈਂਦੀ ਵਿੱਚ ਸੀਨੇ, ਗੁਜਰੀ ਨੂੰ ਦੱਸ ਜਾਵਣਾ, ਉੱਥੇ ਕਿੰਨੇ ਕੁ ਗੁਜ਼ਾਰੋਗੇ ਮਹੀਨੇ। ਗੁਜਰੀ ਨੂੰ ਦੱਸ ਜਾਵਣਾ, ਉੱਥੇ ਕਿੰਨੇ ਕੁ ਗੁਜ਼ਾਰੋਗੇ ਮਹੀਨੇ, ਦੱਸ ਜਾਣਾ ਗੁਜਰੀ ਨੂੰ। ਹੋ ਰੋਂਦੀਆਂ ਚਕੋਰਾਂ ਰਹਿੰਦੀਆਂ, ਜਦੋਂ ਚੰਦ ਨੂੰ ਛਿਪਾਵੇ ਕਾਲੀ ਮੱਸਿਆ। ਚੱਕ ਵੀ ਦੇ ਹੌਲ ਉੱਠਦੇ, ਜਦੋਂ ਸੂਰਜ ਨੂੰ ਰਾਹੂ ਨੇ ਗਰਸਿਆ। ਹੋ ਜਾਣੇ ਕੋਲਾਂ ਕਾਲੀਆਂ, ਬਈ ਹੋ ਜਾਣੇ ਕੋਇਲਾਂ ਕਾਲੀਆਂ, ਕੋਲੇ ਹੋਣ ਨਾ ਜੇ ਪ੍ਰੀਤ ਮਨ ਗੀਨੇ। ਦਿੱਲੀ ਵੱਲ ਜਾਣ ਵਾਲਿਆ, ਸਾਡੇ ਤੂੰ ਪੈਂਦੀ ਵਿੱਚ ਸੀਨੇ, ਦੱਸ ਜਾਣਾ ਗੁਜਰੀ ਨੂੰ। ਹੋ ਕਰੀ ਨਾ ਤੂੰ ਗਮ ਗੁਜਰੀ, ਗੁਰੂ ਨਾਨਕ ਹੈ ਸਭ ਦਾ ਰਾਖਾ। ਕਹਿ ਦੀ ਮੇਰੇ ਪੁੱਤ ਸ਼ੇਰ ਨੂੰ, ਅਸਾਂ ਕਰਨਾ ਧਰਮ ਹਿਤ ਸਾਕਾ। ਹਿੱਲੇ ਨਾ ਹਿਮਾਲਾ ਹਵਾ ਨਾ, ਬਈ ਹਿੱਲੇ ਨਾ ਹਿਮਾਲਾ ਹਵਾ ਨਾ, ਕੱਖ ਉੱਡ ਕੇ ਨਾ ਚੜਨ ਅਸਮਾਨੀ। ਰੋਕਣੇ ਹੈ ਹੰਝੂ ਹਿੰਦ ਦੇ, ਅਸੀਂ ਕਰਕੇ ਦਿੱਲੀ ਕੁਰਬਾਨੀ। ਬਲੀਦਾਨ ਦੇਣਾ ਹੱਸ ਕੇ, ਪੈਣ ਦੇਣਾ ਨੀ ਧਰਮ ਤੇ ਹਾਨੀ। ਕਰੀ ਨਾ ਤੂੰ ਗਮ ਗੁਜਰੀ। ਲਿਖ ਗਏ ਫਰੀਦ ਵਰਗੇ, ਬਿਨਾਂ ਪ੍ਰੀਤ ਤੋਂ ਕਈ ਫੁੱਲ ਕਮਲਾਏ। ਸਵਰਗਾਂ ਜੇ ਸੁੱਖ ਹੁੰਦੇ ਨੇ, ਨਿਆਣੇ ਬੱਚਿਆਂ ਲਈ ਮਾਪਿਆਂ ਦੇ ਛਾਏ।
ਬਈ ਤੁਰ ਜਾਣ ਸੁਖ ਛਾਵਾਂ ਦੇ, ਤੁਰ ਜਾਣ ਸੁਖ ਛਾਵਾਂ ਦੇ, ਉਦੋਂ ਫਿਕਰਾਂ ਦੇ ਆਂਦੇ ਹੈ ਪਸੀਨੇ। ਦਿੱਲੀ ਵੱਲ ਜਾਣ ਵਾਲਿਆ, ਸਾਡੇ ਤੂੰ ਪੈਂਦੀ ਵਿੱਚ ਸੀਨੇ। ਦੱਸ ਜਾਣਾ ਗੁਜਰੀ ਨੂੰ। ਸਵਾ ਮਣ ਜੰਜੂ ਲਾ ਕੇ ਟਿੱਕੇ ਤਿਲਕ ਮਲਾਣਿਆਂ ਨੇ ਪੂੰਝੇ। ਦੇਸ ਦੇ ਕਮਲ ਫੁੱਲਾਂ ਤੇ ਕਾਲਾ ਭੌਰ ਨਾ ਸ਼ਹਿਰਾਂ ਦਾ ਗੂੰਜੇ। ਜ਼ਾਲਮ ਔਰੰਗੇ ਬਈ ਜ਼ਾਲਮ ਔਰੰਗਜ਼ੇਬ ਨੇ, ਬਈ ਜ਼ਾਲਮ ਔਰੰਗਜ਼ੇਬ ਨੇ ਸੱਚ ਧਰਮ ਕਰਿਆ ਹੈ ਰੋਣ ਹਾਕਾ। ਕਰੀ ਨਾ ਤੂੰ ਗਮ ਗੁਜਰੀ, ਗੁਰੂ ਨਾਨਕ ਹੈ ਸਭ ਦਾ ਰਾਖਾ। ਕਹਿ ਦੀ ਮੇਰੇ ਪੁੱਤ ਸ਼ੇਰ ਨੂੰ, ਅਸੀਂ ਕਰਨਾ ਧਰਮ ਹਿੱਤ ਸਾਕਾ। ਕਹਿ ਦੀ ਮੇਰੇ ਪੁੱਤ ਸ਼ੇਰ ਨੂੰ। ਹੋ ਬੁਲਬੁਲਾਂ ਵੈਣ ਪਾਉਂਦੀਆਂ ਜਦੋਂ ਕੋਲੋਂ ਲੰਘ ਜਾਂਦੀਆਂ ਬਹਾਰਾਂ। ਬੁਲਬੁਲਾਂ ਵੈਣ ਪਾਉਂਦੀਆਂ ਜਦੋਂ ਅੱਖਾਂ ਕੋਲੋਂ ਲੰਘ ਜਾਂਦੀਆਂ ਬਹਾਰਾਂ। ਹੋ ਸਰਾਂ ਦੀਆਂ ਗਰੜਾਂ ਨੇ ਘੇਰ ਲਈਆਂ ਘੁੱਗੀਆਂ ਗਟਾਰਾਂ। ਸ਼ਰਾਂ ਦੀਆਂ ਗਰੜਾਂ ਨੇ ਲੱਖਾਂ ਘੇਰ ਲਈਆਂ ਘੁੱਗੀਆਂ ਗਟਾਰਾਂ। ਜ਼ਾਲਮ ਨੇ ਜਾਲ ਤਾਣਿਆ, ਹੋ ਜ਼ਾਲਮ ਨੇ ਜਾਲ ਤਾਣਿਆ, ਦੇਖ ਸਹਿਮ ਗਏ ਕਬੂਤਰ ਚੀਨੇ। ਦਿੱਲੀ ਵੱਲ ਜਾਣ ਵਾਲਿਆ, ਸਾਡੇ ਤੂੰ ਪੈਂਦੀ ਵਿੱਚ ਸੀਨੇ। ਦੱਸ ਜਾਣਾ ਗੁਜਰੀ ਨੂੰ। ਹੋ ਡੁੱਬਦੀ ਏ ਬੇੜੀ ਹਿੰਦ ਦੀ, ਸਿਰ ਦਿੱਤਿਆਂ ਬਿਨਾਂ ਨੀ ਕੰਢੇ ਲੱਗਣੀ। ਤੇਲ ਸਭ ਮੁੱਕ ਸੁੱਕ ਗਏ, ਲਹੂ ਪਾਏ ਨੇ ਦੀਵਾਲੀ ਜਗਣੀ। ਹੋ ਤੇਲ ਵਲ ਸਭ ਮੁੱਕ ਗਏ, ਲਹੂ ਪਾਏ ਤੋਂ ਦੀਵਾਲੀ ਜਗਣੀ। ਵਧੀਆ ਨੇ ਪੰਛੀ ਘੇਰ ਲਏ ਜੀ, ਵਧੀਆ ਨੇ ਪੰਛੀ ਘੇਰ ਲਏ, ਬੰਦ ਕੀਤਾ ਉਹਨਾਂ ਨੇਕੀਆਂ ਦਾ ਨਾਕਾ। ਕਹਿ ਮੇਰੇ ਪੁੱਤ ਸ਼ੇਰ ਨੂੰ, ਅਸੀਂ ਕਰਨਾ ਧਰਮ ਹਿੱਤ ਸਾਕਾ। ਗਮ ਨਾ ਤੂੰ ਕਰੀ ਗੁਜਰੀ, ਗੁਰੂ ਨਾਨਕ ਹੈ ਸਭ ਦਾ ਰਾਖਾ। ਗਮ ਨਾ ਤੂੰ ਕਰੀ ਗੁਜਰੀ।